ਦੋਸਤੋ, video ਚੈੱਕ ਕਰੋ ਯਾਰ ਬਾਈ ਦੀ ਆਵਾਜ਼। ਆਏ ਹਾਏ ਹਾਏ ਹਾਏ, ਸੁਣ ਆਵਾਜ਼।
ਨਾ ਮਰਜੀ ਕਿਉਂ ਕੁਝ ਖਾਣਾ ਏ, ਤੂੰ ਮਰਨਾ ਮੈਂ ਫਸ ਜਾਣਾ ਏ।
ਕਿਉਂ ਬਾਈ, ਸਿਰਾ ਲਾ ਬਈ ਪੂਰਾ।
ਨਾ ਮਰਜੀ ਕਿਉਂ ਕੁਝ ਖਾਣਾ ਏ, ਤੂੰ ਮਰਨਾ ਮੈਂ ਫਸ ਜਾਣਾ ਏ। ਕਰ ਹੋਸ਼ ਨਾ ਕੰਮ ਸਿਆਣੇ ਨੀ, ਮੈਨੂੰ ਲੈ ਜਾਣਾ ਚੱਕ ਥਾਣੇ ਨੀ, ਮੈਥੋਂ ਪਟੇ ਸਹੇ ਨਾ ਜਾਣੇ ਨੀ, ਹੋਣਾ ਮੰਜਰ ਪੈੜਾ ਨੀ। ਜਾ ਚੜ ਜਾ ਡੋਲੀ ਗੈਰਾਂ ਦੀ, ਮੇਰਾ ਛੱਡ ਦੇ ਖਹਿੜਾ ਨੀ। ਜਾ ਚੜ੍ਹ ਜਾ ਗੈਰਾਂ ਦੀ, ਮੇਰਾ ਛੱਡ ਦੇ ਖਹਿੜਾ ਨੀ।
ਬੜੀ ਘੈਂਟ ਆਵਾਜ਼ ਹੈ ਯਾਰ ਬਾਈ ਦੀ।
ਗੈਰਾਂ ਦੀ ਡੋਲੀ ਨਹੀਂ ਬਹਿਣਾ, ਕੁਝ ਖਾ ਕੇ ਮਰ ਜਾਊਂਗੀ।
ਹਾਏ ਕਦੇ ਤੋੜ ਨਾ ਚੜ੍ਹਦੇ ਸੋਹਣੀਏ ਪਿਆਰ ਗਰੀਬਾਂ ਦੇ।
ਗੈਰਾਂ ਦੀ ਡੋਲੀ।
ਘੈਂਟ ਵਾ।